ਤੇ SHO ਸਦਰ, ਬੰਦੇ ਲਾਓ ਚਾਰ ਚਾਰ ਪੰਜ ਪੰਜ ਨਾ, ਗਲੀਆਂ 'ਚ ਕਰੋ। ਠੀਕ ਹੈ, ਲਾਓ ਇੱਥੋਂ।
ਲੇਡੀਜ਼ ਲੈ ਲਓ ਨਾਲ।
ਇਹ ਹੈਗੇ ਆ, ਇਹਨਾਂ ਦੇ ਪਰਚੇ ਪੁਰਚੇ ਹੋ ਗਏ।
ਧਿਆਨ ਲੱਗਾ। ਓਕੇ।
ਆਹ ਸਾਰੀਆਂ ਪੁੜੀਆਂ ਹੀ?
ਭਾਈ, ਪੁੜੀਆਂ ਹੀ ਆ ਸਾਰੀਆਂ।
ਖੋਲ ਹਾਂ।
ਸਾਰੀਆਂ ਪੁੜੀਆਂ ਹੀ ਆ ਭਾਈ, ਦਵਾਈ ਅੰਦਰ ਅੰਦਰ।
ਕਾਹਦੀ ਦਵਾਈ ਆ?
ਆਹ ਜਿਹੜੀ ਤੋੜ ਦੀ ਦਿੰਦੇ ਆ ਆਪਣੇ।
ਹੈਂ?
ਇਹ ਬਾਹਰ ਦੇ ਦਿੰਦੇ ਹੁਣ?
ਹੈਂ?
ਇਹ ਦਵਾਈ ਬਾਹਰ ਦੇ ਦਿੰਦੇ ਹੁਣ?
ਨਹੀਂ, ਬਾਹਰ 3-4 ਦਿਨਾਂ ਦੇ ਦਿੰਦੇ, ਇਕੱਠੀ ਦਿੰਦੇ ਨੇ ਬਾਹਰ।
ਨਹੀਂ, ਪਰ ਇੱਕ ਦਿਨ ਦੀ ਰੋਜ਼ ਦੀ ਦਿੰਦੇ ਨਾ, ਅੰਦਰ ਤਾਂ ਖਿਲਾਉਂਦੇ।
ਨਹੀਂ, ਅੰਦਰ ਨਹੀਂ, 3 ਦਿਨ ਦੀ ਦੇ ਦਿੰਦੇ ਅੰਦਰ। ਭਾਈ, ਆਪਸੀ ਭਾਈ ਨੂੰ ਪਤਾ ਹੋਣਾ ਮੈਂ। ਭਾਈ, ਇਹ ਦਵਾਈਆਂ ਅੰਦਰ ਜਿਹੜੀ ਹਸਪੀਟਲ ਦਿੰਦੇ ਆ, ਉਹ ਵਾਲੀ ਦਵਾਈ।
ਹੋਰ ਵੀ ਹੈਗੀ ਆ?
ਬਸ ਇਹੀ ਆ ਭਾਈ।
ਹਸਪੀਟਲ ਦੀ ਸਲਿੱਪ ਹੈਗੀ?
ਭਾਈ, ਸਲਿੱਪ ਭਾਈ ਕੋਲ ਨਹੀਂ, ਮੇਰੇ ਕੋਲ ਨਹੀਂ ਹੈਗੀ।
ਆਹ ਚੈੱਕ ਕਰੋ, ਆਹ ਜਿਹੜੇ ਰੇਹੜੀਆਂ ਤੇ ਬੈਠੇ ਆ ਸਾਰੇ, ਚੈੱਕ ਕਰੋ ਇਹਨਾਂ।
रोज मारपीट हो जाता है, तो हर जाने का हम लोग मंडी से
ਅਗਰ ਸੀਸੀਟੀਵੀ ਕੈਮਰੇ
ਖੰਭੇ 'ਚ ਲੱਗੀ
ਹਰ ਬੰਦਾ ਉਹ ਕੀ ਜਾਂਚ ਕੈਮਰੇ ਕਿਉਂ ਲਾ ਦਿੰਦਾ?
ਉਹ ਚੰਗੀ ਲੈਣ।
ਅਸੀਂ ਤੇ ਗਲੀ ਉਹਦਾ ਕੰਮ ਇਹਦਾ ਮੈਨੂੰ ਪਤਾ ਮੈਂ
ਲਾਇਸੈਂਸ ਵੀ ਨਹੀਂ, ਇੱਕ ਵੀ ਪੇਪਰ ਹੈ ਨਹੀਂ।
ਆਰਾਮ ਨਾਲ
ਕਰੋ ਫਿਰ।
और आप ये सिकना नहीं है, ਓਪਨ ਨਹੀਂ ਕਰਨਾ।
ਹੁੰਦੇ ਆ ਉਹ ਨਸ਼ੇ ਵਾਲੇ ਜਿਹੜੇ, ਉਹਨਾਂ ਨੂੰ ਮੈਂ ਪੈਸੇ ਦਿੰਦੇ ਆਪ ਦੇਖਿਆ ਖੁਦ, ਦੇ ਕੇ ਤਾਂ ਉੱਥੋਂ ਦੀ ਗਲੀ ਵਿੱਚੋਂ ਕੱਢ ਦਿੰਦੇ ਪਿੱਛੇ।
ਨਹੀਂ, ਉਹ ਜਿਹੜਾ ਹੈਗਾ ਤੁਸੀਂ ਪੁਲਿਸ ਵਾਲਾ ਜੇਕਰ ਕੋਈ ਪੀਸੀਆਰ ਵਾਲਾ ਨਾਲ ਹੈਗਾ ਜਾਂ ਕੋਈ ਮੁਲਾਜ਼ਮ ਨਾਲ ਹੈਗਾ ਤੇ ਉਹਦੇ ਉੱਪਰ ਡੀਐਸਪੀ ਸਾਹਿਬ ਹੈਗੇ, ਐਸਪੀ ਸਾਹਿਬ ਹੈਗੇ, ਮੈਂ ਹੈਗਾ। ਤੁਸੀਂ ਮੈਨੂੰ ਦੱਸੋਗੇ ਗੱਲ, ਹੁਣ ਤੁਸੀਂ ਆਜ ਗੱਲ ਦੱਸੀ ਹੈ।
ਨਹੀਂ, ਉਹ ਤਾਂ ਅੱਜ ਦੇਖਿਆ, ਮੈਂ ਕਿਹਾ ਪਤਾ ਨਹੀਂ ਗਰੁੱਪ ਬਣਾ ਕੇ ਖੜੇ।
ਤੁਹਾਡੇ ਵਾਸਤੇ ਆਏ ਹੈਗੇ।
ਉਹਨਾਂ ਨੇ ਦੱਸਿਆ, ਕਹਿੰਦੇ ਜੀ ਉੱਥੇ ਇਸ ਕਰਕੇ ਗਏ। ਮੈਂ ਖੁਦ ਉੱਧਰੋਂ ਇੱਧਰ, ਮੈਂ ਤਾਂ ਹਸਪੀਟਲ ਜਾ ਰਹੀ ਸੀ।
ਤੁਹਾਡੇ ਵਾਸਤੇ ਅਸੀਂ ਆਏ ਅਸੀਂ ਤਾਂ ਲੋਕਾਂ ਨੂੰ ਬੁਲਾ ਬੁਲਾ ਕੇ ਪੁੱਛ ਰਹੇ ਕਿ ਤੁਸੀਂ ਕੋਈ ਪ੍ਰੋਬਲਮ ਜਦੋਂ ਤੁਸੀਂ
ਲੋਕ ਲਗਾਉਂਦੇ ਲਗਾਉਂਦੇ ਮੈਂ ਵੀ ਸਾਨੂੰ ਅੱਜ ਤਾਂ ਦੇਖਿਆ ਇੱਥੇ ਆਇਆ ਨੂੰ।
ਇੰਨੇ ਪਰੇਸ਼ਾਨ ਹੋ। ਨਹੀਂ, ਅਸੀਂ ਹੁਣ ਇਦਾਂ ਨਹੀਂ ਹੋ ਸਕਦਾ ਕਿ ਹਰ We want ਕਿ ਜੋ ਡਰੱਗਸ ਤੋਂ ਰਿਲੇਟਡ ਪ੍ਰੋਬਲਮ ਹੈਗੀ, ਉਹਦਾ ਸਮਾਧਾਨ ਕਰੀਏ, ਬਟ we need your
ਰੱਖੋ ਸਾਹਿਬ ਨੇ ਬਾਅਦ ਫੜ ਰੱਖਣੇ ਨਾਕੇ। ਤੇ
ਤੋ ਜਦੋਂ ਤੱਕ ਤੁਸੀਂ ਰਿਪੋਰਟ ਨਹੀਂ ਕਰੋਗੇ ਤੇ ਸਾਨੂੰ ਨਾਲ ਲੈ ਕੇ ਉੱਤੇ ਆਪਾਂ ਡੇਲੀ ਫੋਲੋ ਅਪ ਨਹੀਂ ਕਰਾਂਗੇ ਤੇ ਨਾਲ ਲੋਕ ਆਪਣੇ ਨਾਲ ਨਹੀਂ ਹੋਣਗੇ, ਤੇ ਉਦੋਂ ਤੱਕ ਫਿਰ ਕੇਵਲ ਤੁਸੀਂ ਕਹੋ ਜੀ ਪੁਲਿਸ ਜੋ ਕਰਨਾ ਕਰ ਲੇ, ਅਸੀਂ ਸਾਨੂੰ ਕੋਈ ਮਤਲਬ ਨਹੀਂ ਹੈ, ਫਿਰ ਰਿਜ਼ਲਟ ਨਹੀਂ ਆ ਸਕਦਾ।
ਨਹੀਂ ਸਰ, ਅਸੀਂ ਤੁਹਾਡੇ ਨਾਲ ਆ, ਪੂਰਾ ਮਹੱਲਾ ਨਾਲ।
मैम की तो खुद की गली।
ਪੂਰਾ ਮੁਹੱਲਾ।
ਸਿੰਘ ਜੋੜਾ ਜੀ ਦੀ ਇਸੀ ਸਿਵਲ ਹਸਪੀਟਲ ਤੇ ਆ ਕਮਾਲਪੁਰ ਮੁਹੱਲੇ ਨੂੰ ਕਲੀਨ ਕਰਨ ਵਾਸਤੇ ਇਸ਼ੂ ਆ ਰਿਹਾ ਹੈ।
ਬਹੁਤ ਅੱਛੀ ਹੈ, ਪੂਰੀ ਸਪੋਰਟ ਮਿਲੇਗੀ ਔਰ ਪੂਰੇ ਮਹੱਲੇ।
ਅਸੀਂ ਇੱਥੇ ਸਿਵਲ ਹਸਪੀਟਲ ਇੱਕ ਮੈਂ ਟੈਂਪਰੇਰੀ ਚੌਕੀ ਵੀ ਬਣਾਉਣ ਲੱਗਿਆ ਸੋ that ਚਾਰ ਪੰਜ ਮੁਲਾਜ਼ਮ ਤੇ ਲਾ ਕੇ ਆ ਜਿਹੜਾ ਜੋ ਕਰਾਉਣਾ ਕਰਾਓ।
ਠੀਕ ਹੈ ਸਰ। ਸਰ, ਮੈਂ ਬਹੁਤ ਵਾਰ ਗਈ ਹਾਂ, ਲੇਕਿਨ ਤੁਹਾਨੂੰ ਨਹੀਂ ਮਿਲਿਆ।
ਚਲੋ ਮੈਂ ਟੈਂਪਰੇਰੀ ਬਣਾ ਸੰਭਲ ਕੇ ਮੈਂ
ਓਏ।
ਇਹ ਸਰ ਅੰਦਰ ਹੈ, ਉਧਰ ਹੈ।
ਸਾਈਡ। ਹਾਂ, ਉਹ ਇੱਧਰ ਕਿੱਥੇ?
ਉਹ ਦੇਖੋ, ਦਵਾਈ ਖਾ ਕੇ ਆਇਆ।
ਅੱਜ ਤਾਂ ਕੋਈ ਹੈਗਾ ਨਹੀਂ, ਭੀੜ ਤਾਂ ਹੈਗੀ ਨਹੀਂ।
ਸਰ, ਤੁਹਾਨੂੰ ਦੇਖ ਕੇ ਪਹਿਲੇ ਨੱਠ ਗਏ ਆ।
ਨਹੀਂ ਨਹੀਂ, ਸਵੇਰੇ ਸਰ ਆ ਜਾਂਦੇ 8 ਵਜੇ।
8 ਵਜੇ ਟਾਈਮ ਤੇ ਆ ਜਾਂਦੇ ਸਾਰੇ।
ਓਏ, ਤੁਸੀਂ ਅੰਦਰ ਨਹੀਂ ਆਣਾ ਕਿਸ ਨੇ।
ਜੀ, ਇੱਥੇ ਅੱਜ ਕਮਾਲਪੁਰ ਮੁਹੱਲੇ 'ਚ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਪੂਰੇ ਜ਼ਿਲ੍ਹੇ 'ਚ ਹੀ ਜਿਹੜੇ ਹੈਗੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਹੈਗੇ, ਜਿਹੜੇ ਡਰੱਗ ਹੌਟਸਪੌਟਸ ਹੈਗੇ ਉੱਥੇ। ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ, ਅੱਗੇ ਵੀ ਲਗਾਤਾਰ ਕਰਦੇ ਰਵਾਂਗੇ। ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ ਪਾਰਟ ਹੈਗਾ, ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟ ਹੈਗੇ ਉਹਨਾਂ ਤੇ ਸਾਰਿਆਂ ਤੇ ਇੱਕ ਗਜ਼ਟਿਡ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ, ਸਾਥ 'ਚ ਐਸਪੀ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਸਰਚ ਆਪਰੇਸ਼ਨ ਚੱਲ ਰਹੇ ਹੈਗੇ। ਅੱਜ ਅਸੀਂ ਇੱਥੇ ਕਮਾਲਪੁਰ 'ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ। ਜਿਹੜੇ ਸਸਪੈਕਟਸ ਹੈਗੇ, ਜਿਹੜੇ ਪੈਡਲਿੰਗ ਕਰਦੇ ਹੈਗੇ, ਉਹਨਾਂ ਦੇ ਹਾਊਸਸ ਵੀ ਸਰਚ ਕੀਤੇ ਜਾ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪੀਟਲ ਦਾ ਜਿਹੜਾ ਫੀਡਬੈਕ ਸੀਗਾ ਕਿ ਸਿਵਲ ਹਸਪੀਟਲ 'ਤੇ ਓਟ ਸੈਂਟਰ ਹੋਣ ਕਰਕੇ ਤੇ ਡੀ ਐਡਿਕਸ਼ਨ ਸੈਂਟਰ ਹੋਣ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ, ਉਹ ਵੀ ਆਪਣੀ ਡੋਜ਼ ਲੈਣ ਵਾਸਤੇ ਇੱਥੇ ਆਉਂਦੇ ਹੈਗੇ ਤੇ ਉਹਦੀ ਆੜ 'ਚ ਕੁਝ ਹੋਰ ਲੋਕ ਵੀ ਜਿਹੜਾ ਹੈਗੇ ਇੱਥੇ ਆ ਕੇ ਤੇ ਕੁਝ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ। ਪਿਛਲੇ ਦਿਨੋਂ ਜਦੋਂ ਸਾਡੇ ਧਿਆਨ 'ਚ ਇਸ ਤਰੀਕੇ ਦੀ ਗੱਲ ਆਈ ਸੀ, ਉਸ ਤੋਂ ਬਾਅਦ ਸਾਡੀ ਸਿਵਲ 'ਚ ਵੀ ਟੀਮ ਤੇ ਨਾਲ ਯੂਨੀਫਾਰਮ 'ਚ ਵੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜਿਹੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸ ਤੇ ਕਰਾਂਗੇ ਜੀ।
ਸਰ, ਹੁਣ ਵੀ ਨੌਜਵਾਨ
ਸਰ, ਮੁਹੱਲਾ ਕਮਾਲਪੁਰ ਦੀ ਗੱਲ ਕਰੀਏ ਤਾਂ ਹਾਰਟ ਆਫ the city ਹੈ ਔਰ ਬਹੁਤ ਸੰਘਣੀਆਂ ਗਲੀਆਂ ਵਾਲਾ ਮੁਹੱਲਾ ਹੈ, ਔਰ ਜਦੋਂ ਇੱਦਾਂ ਦੇ ਆਪਰੇਸ਼ਨ ਦੀ ਕੋਈ ਵੀ ਭਿਣਕ ਪੈਂਦੀ ਹੈ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਉਹ ਅਲਰਟ ਹੋ ਜਾਂਦੇ ਆ। ਇਸ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਰਹੇਗਾ ਸਾਰਾ ਕੁਝ?
ਜੀ ਦੇਖੋ, ਦੋ ਤਰੀਕੇ ਦਾ ਆਪਰੇਸ਼ਨ ਹੁੰਦਾ। ਇੱਕ ਸਾਡਾ ਟਾਰਗੇਟਡ ਹੁੰਦਾ, ਜਿਹਦੇ ਵਿੱਚ ਅਸੀਂ ਪੂਰਾ ਕੋਰਡਨ ਐਂਡ ਸਰਚ ਕਰਨ ਦੇ ਬਜਾਏ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਦੇ ਹਾਂ ਤੇ ਉਹਦੇ 'ਚ ਲਗਾਤਾਰ FIRs ਦਰਜ ਹੁੰਦੇ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਡਨ ਐਂਡ ਸਰਚ ਹੈਗਾ, ਉਹਦਾ ਦੋ ਤਿੰਨ ਪਰਪਸ ਹੈਗੇ। ਜਿਹਦਾ ਪਹਿਲਾ ਪਰਪਸ ਤਾਂ ਇਹ ਹੈਗਾ ਕਿ ਪੂਰੇ ਏਰੀਆ ਨੂੰ ਕੋਰਡਨ ਕਰਕੇ, ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾਵੇ ਤੇ ਬਾਕੀ ਉਸ ਏਰੀਆ 'ਚ ਜਿਹੜੀ ਵੀ ਮੂਵਮੈਂਟ ਹੈਗੀ ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ।
ਸਰ, ਕੀ ਕੋਈ ਨਵੇਂ ਅੱਡਿਆਂ ਤੇ ਵੀ ਟਿਕਾਣੇ ਤੇ ਰੇਡ ਮਾਰੀ ਗਈ ਹੈ?
ਦੂਸਰਾ ਜਿਹੜਾ ਹੈਗਾ ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰਿਡਰੈਸ ਕੀਤਾ ਜਾਵੇ। ਤੀਸਰਾ, ਪਬਲਿਕ ਦਾ ਕੌਨਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਇੱਕ ਗੈਪ ਹੈਗਾ ਉਹ ਘਟ ਕੇ ਤੇ ਪੁਲਿਸ, ਪਬਲਿਕ, ਮੀਡੀਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਆਪਣੀ ਮੁਹਿੰਮ ਹੈਗੀ ਉਹਦੇ ਵਿੱਚ ਜੁੜ ਕੇ ਕੰਮ ਕरें। ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ ਮੀਡੀਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਇਸ਼ੂ ਹੈਗਾ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠੱਲ ਪਾਉਣ 'ਚ ਬਹੁਤ ਘੱਟ ਸਮੇਂ 'ਚ ਕਾਮਯਾਬ ਹੋ ਸਕਦੇ
ਇੱਕ ਸਰ ਸਾਹਮਣੇ ਗੱਲ ਹੈ, ਮੈਡੀਕਲ ਨਸ਼ਾ ਸਰ ਬੜਾ ਵਿਕਦਾ, ਪੁਲਿਸ ਫੜ ਲੈਂਦੀ ਸਰ। ਜਿਹੜੇ ਮੈਡੀਕਲ ਸਟੋਰ 'ਤੇ ਸਰ ਨਸ਼ਾ ਆਉਂਦਾ ਹੈ ਤੋ ਸਰ ਉਹ ਤਾਂ ਬੇਸਿਕਲੀ ਡਿਊਟੀ ਤਾਂ ਉਹਨਾਂ ਦੀ ਹੁੰਦੀ ਹੈਲਥ ਡਿਪਾਰਟਮੈਂਟ ਦੀ। ਸਰ, ਇਹਦਾ ਮਤਲਬ ਕੋਈ ਨੈਟਵਰਕ ਤੋੜਨ ਵਾਸਤੇ ਹੈਲਥ ਡਿਪਾਰਟਮੈਂਟ ਤੇ ਕਿੱਥੋਂ ਆਉਂਦਾ ਹੈ ਸਰ ਇਹ? ਜਦੋਂ ਪੁਲਿਸ ਫੜਦੀ ਤਾਂ ਹੈਲਥ ਵਾਲੇ ਸਰ ਕਿਉਂ ਨਹੀਂ ਫੜ ਪਾਉਂਦੇ?
ਦੇਖੋ, ਇਹਦੇ 'ਚ ਇੱਦਾਂ ਹੈਗਾ ਕਿ ਸਾਡੇ ਜਿਹੜਾ ਡਰੱਗ ਇੰਸਪੈਕਟਰਸ ਦੇ ਨਾਲ ਮਿਲ ਕੇ ਵੀ ਜਿਹੜੇ ਅਸੀਂ ਰੈਂਡਮ ਚੈੱਕ ਕਰਾਉਂਦੇ ਰਹਿੰਦੇ ਹੈਗੇ ਜਿਹੜੇ ਕੈਮਿਸਟ ਸ਼ਾਪਸ ਹੈਗੇ ਉਹਨਾਂ ਨੂੰ, ਤੇ ਜਿੱਥੇ ਇਸ ਤਰੀਕੇ ਦੀ ਫਾਰਮਾਸਿਊਟੀਕਲ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ ਉੱਥੇ ਬੈਕਵਰਡ ਲਿੰਕੇਜਸ ਟ੍ਰੇਸ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈਗੀ। ਬੜੇ ਆਪਰੇਸ਼ਨਸ ਵੀ ਜਿਹੜੇ ਹੈਗੇ ਉਹ ਸਾਡੇ ਜਿਹੜਾ ਡੈਡੀਕੇਟਿਡ ਵਿੰਗ ਹੈਗਾ ਇੱਕ STF ਵੱਲੋਂ ਕਾਫੀ ਪਿਛਲੇ ਦਿਨਾਂ 'ਚ ਕੀਤੇ ਗਏ ਹੈਗੇ। ਤੁਸੀਂ ਵੀ ਪੜ੍ਹਿਆ ਹੋਣਾ ਸਟੇਟ ਲੈਵਲ ਤੇ, ਜਿੱਥੇ ਕਈ ਫੈਕਟਰੀਆਂ ਸੀਜ਼ ਕੀਤੀ ਗਈ ਹੈਗੀ ਜਿਹੜੇ ਦੂਸਰੇ ਸਟੇਟਸ 'ਤੇ ਹੈਗੀ ਤੇ ਕਈ ਬੜੇ ਮੈਡੀਕਲ ਸਟੋਰ ਸੀਜ਼ ਕੀਤੇ ਗਏ ਹੈਗੇ। ਅਸੀਂ ਵੀ ਇਸ ਤਰੀਕੇ ਦਾ ਰੈਂਡਮ ਸਰਚਸ ਕਰਾਉਂਦੇ ਰਹਿੰਦੇ ਹਾਂ, ਬਟ ਇਸ ਤੇ ਅੱਗੇ ਹੋਰ ਥੋੜ੍ਹਾ ਜਿਹਾ ਇੰਟੈਂਸਿਵ ਕਰਨ ਦੀ ਲੋੜ ਹੈਗੀ। ਉਹਦੇ ਵਾਸਤੇ ਜਿਹੜਾ ਡਰੱਗ ਇੰਸਪੈਕਟਰ ਤੇ ਸਿਵਲ ਸਰਜਨ ਨਾਲ ਟਾਈ ਅਪ ਕਰਕੇ ਕਾਰਵਾਈ ਕਰ ਰਹੇ ਹਾਂ।
ਸਰ, ਹੁਣ ਵੀ ਕੁਝ ਨੌਜਵਾਨ ਫੜੇ, ਉਹਨਾਂ ਵੱਲੋਂ ਸ਼ਰੇਆਮ ਦੱਸਿਆ ਗਿਆ ਕਿ ਅਸੀਂ ਬਹਾਦਰਪੁਰ ਤੋਂ ਲੈ ਕੇ ਆਉਂਦੇ ਸੀਗੇ, ਕਿ ਤੁਸੀਂ ਜਦੋਂ ਬਕਾਇਦਾ ਨਾਮ ਤੱਕ ਪੁੱਛਿਆ ਗਿਆ, ਚਲੋ ਇੱਕ ਤਾਂ ਹੁਣ ਅਰੈਸਟ ਹੈ ਤੇਲੂ ਨਾਮ ਦਾ ਜਿਹੜਾ ਤਸਕਰ ਹੈ, ਤਾਂ ਹੁਣ ਕਹਿੰਦੇ ਕਿ ਬਹੁਤ ਸਾਰੇ ਤਸਕਰ ਹੈ ਬਹਾਦਰਪੁਰ ਤੋਂ।
ਦੇਖੋ, ਆ ਇੱਕ ਫੈਕਟ ਹੈਗਾ ਕਿ ਜਿਹੜੇ ਬੰਦੇ ਇੱਥੇ ਡਰੱਗਸ ਵੇਚ ਰਹੇ ਸੀਗੇ ਪਿਛਲੇ ਦਿਨਾਂ 'ਚ, ਜਦੋਂ ਪਿਛਲੇ 18 ਜੂਨ ਤੋਂ ਅਸੀਂ ਡਰੱਗਸ ਦੇ ਖਿਲਾਫ ਇੱਕ ਮੁਕੰਮਲ ਮੁਹਿੰਮ ਸ਼ੁਰੂ ਕੀਤੀ, ਉਸ ਤੋਂ ਬਾਅਦ ਹੁਣ ਤੱਕ ਜਿਹੜੇ ਹੈਗੇ ਟੋਟਲ 190 ਗ੍ਰਿਫਤਾਰੀਆਂ ਅਸੀਂ ਕੀਤੀਆਂ ਹੈਗੀਆਂ। 190 ਵਿੱਚੋਂ ਕੁਝ ਲੋਕ ਪ੍ਰੀਵੈਂਟਿਵ 'ਚ ਅਰੈਸਟ ਕੀਤੇ ਤੇ 145 ਤੋਂ ਜ਼ਿਆਦਾ ਬੰਦੇ ਅੱਜ ਦੇ ਦਿਨ ਪਿਛਲੇ ਡੇਢ ਮਹੀਨੇ ਦੇ ਦੌਰਾਨ ਉਹ ਜੇਲ੍ਹ 'ਚ ਪੁਲਿਸ ਵੱਲੋਂ ਭੇਜੇ ਗਏ ਹੈਗੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ। ਤੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਸਾਡੇ ਕੋਲ ਲਿਸਟਡ ਹੈਗੇ ਉਹ ਆਪਣਾ ਏਰੀਆ ਛੱਡ ਕੇ ਭੱਜ ਚੁੱਕੇ ਨੇ ਤੇ ਕੁਝ ਬੰਦੇ ਹੋ ਸਕਦਾ ਹੈ ਕਿ ਕੋਈ ਪੰਜ ਚਾਰ ਬੰਦੇ ਪੂਰੇ ਜ਼ਿਲ੍ਹੇ 'ਚ ਜਾਂ 10-20 ਬੰਦੇ ਇਸ ਤਰੀਕੇ ਦੀ ਐਕਟੀਵਿਟੀ 'ਚ ਹਾਲੇ ਵੀ ਮਤਲਬ ਜਿਹੜਾ ਚੂਹੇ ਬਿੱਲੀ ਦਾ ਖੇਲ ਹੈਗਾ ਉਹਦੇ 'ਚ ਬਚ ਕੇ ਤੇ ਐਕਟੀਵਿਟੀਜ਼ ਕਰ ਰਹੇ ਹੋਣ। ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਕੇ ਜਿਹੜਾ ਹੈਗਾ ਬੁੱਕ ਕਰਕੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਏ।
ਹੁਣ ਵੀ ਤੁਸੀਂ ਸਰ ਪਤਾ ਕੀਤਾ ਹੈ, ਹੁਣ ਵੀ ਉਹਨਾਂ ਨੇ ਮੁਹੱਲਾ ਵਾਸੀ ਨੇ ਉਹਨਾਂ ਸ਼ਰੇਆਮ ਕਹਿੰਦੇ ਇੱਕ ਪੁਲਿਸ ਵਾਲਾ ਆਉਂਦਾ ਇੱਥੋਂ ਇੱਥੋਂ ਹਿੱਸਾ ਪੱਤੀ ਲੈ ਕੇ ਜਾਂਦਾ ਹੈ। ਤਾਂ ਤੁਸੀਂ ਚਲੋ ਉਹਨਾਂ ਨੂੰ ਡੈਡੀਕੇਟ ਵੀ ਕੀਤਾ, ਸਮਝਾਇਆ ਵੀ, ਪਰ ਪਬਲਿਕ ਦਾ ਕਿਉਂ ਨਹੀਂ ਪੁਲਿਸ ਤੇ ਟਰਸਟ ਬਣ ਪਾ ਰਿਹਾ ਸਰ ਅਜੇ ਤੱਕ?
ਨਹੀਂ, ਪਬਲਿਕ ਦਾ ਦੇਖੋ ਪੁਲਿਸ ਤੇ ਟਰਸਟ ਹੈਗਾ, ਉਹ 'ਚ ਆ ਨਹੀਂ ਕਹਿ ਸਕਦੇ। ਉਹ ਉਹਨਾਂ ਨੇ ਜਿਹੜਾ ਪੁਆਇੰਟ ਆਊਟ ਕੀਤਾ, ਉਹ ਕੀਤਾ ਕਿ ਇੱਕ ਪੁਲਿਸ ਵਾਲੇ ਦੀ ਸਸਪੈਕਟਡ ਮੂਵਮੈਂਟ ਹੈਗੀ ਤੇ ਉਹ ਉਧਰ ਆਂਦਾ ਹੈਗਾ ਉਸ ਏਰੀਆ 'ਚ ਜਿਸ ਜਿਸ ਏਰੀਆ 'ਚ ਡਰੱਗਸ ਵਿਕਦੀ ਹੈਗੀ, ਉਹਦਾ ਕੀ ਰੋਲ ਹੈਗਾ, ਕਿਸ ਤਰੀਕੇ ਦੀ ਐਕਟੀਵਿਟੀ ਹੈਗੀ, ਉਹ ਸਾਰਾ ਮੈਂ ਵੈਰੀਫਾਈ ਕਰਨ ਵਾਸਤੇ ਟੀਮ ਲਾਤੀ ਹੈਗੀ। ਜੇਕਰ ਕਿਸੇ ਪੁਲਿਸ ਵਾਲੇ ਦਾ ਰੋਲ ਆਏਗਾ ਤੇ ਉਹਨੂੰ ਸਜ਼ਾ ਡਿਸਮਿਸ ਦੀ ਮਿਲੇਗੀ।
ਸਰ, ਅਕਸਰ ਹੀ ਕਿਸੇ ਮੁਲਾਜ਼ਮ ਨੂੰ ਜੇਕਰ ਪੁੱਛਿਆ ਜਾਂਦਾ ਵੀ ਤੁਸੀਂ
ਇੱਕ ਬੋਲੀਏ ਪਹਿਲਾਂ ਆਪਾਂ। ਜੇ ਦੇਖੋ, ਮਾਨਯੋਗ ਸੀਐਮ ਸਾਹਿਬ ਦੀ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਸਖਤ ਹਦਾਇਤਾਂ ਹੈਗੀ। ਤੁਹਾਨੂੰ ਪਤਾ ਵੀ ਹੈਗਾ, ਪਿੱਛੇ ਵੀ ਜਿਹੜੇ ਵੀ ਮੁਲਾਜ਼ਮ ਦਾ ਡਰੱਗਸ 'ਚ ਇਨਵੋਲਵਮੈਂਟ ਆਇਆ ਹੈਗਾ, ਉਹਦੀ ਸਜ਼ਾ ਇੱਕ ਹੀ ਹੈਗੀ, ਉਹ ਹੈਗੀ ਸਰਵਿਸ ਤੋਂ ਡਿਸਮਿਸਲ। ਤੇ ਜੇਕਰ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਸਾਹਮਣੇ ਤੇ ਉਹ ਆਪਣੀ ਸਜ਼ਾ ਖੁਦ ਭੁਗਤੇਗਾ। ਪੁਲਿਸ ਡਿਪਾਰਟਮੈਂਟ 100% ਕਮਿਟਡ ਹੈ ਇਹਦੇ ਵਾਸਤੇ। ਜਿਹੜਾ ਐਕਸ਼ਨ ਤੁਸੀਂ ਡਰੱਗਸ ਦੇ ਖਿਲਾਫ ਦੇਖ ਰਹੇ ਹੋ, ਉਹ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਹੀ ਕੀਤਾ ਜਾ ਰਿਹਾ ਹੈਗਾ। ਯੈਸ, ਜੇਕਰ ਕਿੱਥੇ ਕੋਈ 1000 2000 ਵਿੱਚੋਂ ਇੱਕ ਬਲੈਕ ਸ਼ਿਪ ਜਾਂ ਬਲੈਕ ਮੋਲ ਹੋਏਗਾ ਤੇ ਉਹਨੂੰ ਫਾਈਂਡ ਆਊਟ ਕਰਕੇ ਉਹਨੂੰ ਹਾਰਸ਼ ਪਨਿਸ਼ਮੈਂਟ ਜਿਹੜੀ ਹੈਗੀ ਦਿੱਤੀ ਜਾਏਗੀ।
ਕਿਉਂਕਿ 2-400 ਮੀਟਰ ਦਾ ਹੀ ਸਰ ਇਹ ਹਾਈਟੈਕ ਏਰੀਆ ਜਿੱਥੇ ਨਸ਼ੇ ਦਾ ਜ਼ਿਆਦਾ ਬੋਲਬਾਲਾ ਹੈ ਮੰਨਿਆ ਜਾ ਰਿਹਾ, ਕਿਉਂਕਿ ਸਿਵਲ ਹਸਪਤਾਲ ਦਾ ਰੋਡ ਹੈ,
ਸਰ, ਇਹ ਤਾਂ ਤੁਸੀਂ ਪ੍ਰਯਾਸ ਆਮ ਲੋਕਾਂ ਲਈ ਤਾਂ ਕੰਟੀਨਿਊ।
ਨਹੀਂ, 2-400 ਮੀਟਰ ਦਾ ਨਹੀਂ, ਅਸੀਂ ਅੱਜ 15 ਹੌਟ ਸਪੌਟਸ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਉਹ ਸਰਚ ਕਰਾ ਰਹੇ ਹੈਗੇ ਤੇ ਸਾਰੇ ਹੀ ਹੌਟ ਸਪੌਟ ਤੇ ਸਾਡੀ ਨਿਗਾਹ ਰਹਿੰਦੀ ਹੈਗੀ।
ਮੈਨੂੰ ਲੱਗਦਾ 2-400 ਮੀਟਰ ਦਾ ਹੀ।
ਹਾਂ, ਆਹ ਹੋ ਸਕਦਾ ਕਦੇ ਕਿਸੇ ਥਾਂ ਤੇ ਜਿਹੜਾ ਹੈਗਾ ਪੁਲਿਸ ਪੈਟਰੋਲਿੰਗ ਘੱਟ ਤੇ ਕਿਸੇ ਥਾਂ ਤੇ ਵੱਧ ਹੋਵੇ। ਇਸ ਨੂੰ ਇੰਟੈਂਸਿਵਲੀ ਜਿਹੜਾ ਸਿਵਲ ਹਸਪੀਟਲ ਕਰਕੇ ਥੋੜਾ ਇਸ਼ੂ ਜ਼ਿਆਦਾ ਦੱਸਿਆ ਹੈਗਾ ਇੱਥੇ ਇਹਨਾਂ ਨੇ, ਕਿਉਂਕਿ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੇ ਕਾਫੀ ਮਾਤਰਾ 'ਚ ਬੰਦੇ ਆਉਂਦੇ ਹੈਗੇ ਤੇ ਉਹਨਾਂ ਦੇ ਕਰਕੇ ਜ਼ਿਆਦਾ ਇਸ਼ੂ ਫੇਸ ਕਰਦੇ ਹੈਗੇ, ਉਹਨੂੰ ਰਿਜ਼ੋਲਵ ਆਊਟ ਕਰਾਂਗੇ।
ਸਰ, ਇਹ ਤਾਂ ਹੋਈ ਆਮ ਲੋਕਾਂ ਦੀ ਗੱਲ। ਇੱਕ ਸਰਵੇ ਬਾਹਰ ਆਇਆ ਸੀ ਜਿਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਪੁਲਿਸ ਮੁਲਾਜ਼ਮ ਬਹੁਤ ਹੱਦ ਤੱਕ ਐਡਿਕਟਡ ਨੇ। ਸਰ, ਉਹਦੇ ਲਈ ਵੀ ਕੋਈ ਜਾਂਚ ਨਹੀਂ?
ਨਹੀਂ, ਉਹ 'ਚ ਦੇਖੋ ਸਾਡਾ ਇੰਟਰਨਲ ਡਿਪਾਰਟਮੈਂਟਲ ਚੱਲਦਾ ਹੈਗਾ ਕਿ ਜੇਕਰ ਕੋਈ ਐਡਿਕਟ ਹੈਗਾ, ਉਹ ਫਿਰ ਜਾਂ ਤਾਂ ਆਪਣਾ ਟ੍ਰੀਟਮੈਂਟ ਕਰਵਾਏ ਜਾਂ ਫਿਰ ਉਹ ਸਰਵਿਸ 'ਚ ਨਹੀਂ ਰਹਿ ਸਕਦਾ ਹੈਗਾ। ਤੇ ਜਿੱਥੇ ਜਿੱਥੇ ਹੈਗਾ ਸਾਡੀ ਇੰਟਰਨਲ ਆਡਿਟ ਅਸੀਂ ਕਰਾਉਂਦੇ ਹੈਗੇ। ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਜੇਕਰ ਨਸ਼ਾ ਕਰਦਾ ਹੋਇਆ ਪਾਇਆ ਜਾਂਦਾ ਹੈਗਾ ਤੇ ਉਹ ਆਪਣਾ ਟ੍ਰੀਟਮੈਂਟ ਨਹੀਂ ਕਰਾਉਂਦਾ ਹੈਗਾ, ਤੇ ਉਹਦੇ ਖਿਲਾਫ ਐਜ਼ ਪਰ ਡਿਪਾਰਟਮੈਂਟਲ ਰੂਲਸ ਕਾਰਵਾਈ ਅਸੀਂ ਕਰਦੇ ਹਾਂ।